ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਪਾਵਨ ਧੰਨ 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 ਬਾਬਾ ਸ਼ਹੀਦ ਸਿੰਘਾਂ ਦਾ ਪਾਵਨ ਸਾਲਾਨਾ ਜੋੜ ਮੇਲਾ, ਨਗਰ ਪੱਧਰੀ, ਗੁਰਦੁਆਰਾ ਬਾਬਾ ਸ਼ਹੀਦਾਂ ਸਿੰਘਾਂ ਦਾ ਪਾਵਨ ਸਥਾਨ, ਜਿੱਥੇ ਹਰ ਸਾਲ ਸੰਗਤਾਂ ਇਲਾਕੇ ਦੀਆਂ, ਨਗਰ ਦੀਆਂ, NRI ਵੀਰ ਜਿੰਨੇ ਵੀ ਨੇ, ਸਾਰੇ ਰਲ ਮਿਲ ਕਰਕੇ ਇਸ ਸਾਲਾਨਾ ਜੋੜ ਮੇਲੇ ਨੂੰ ਮਨਾਉਣਾ ਕਰਦੇ ਹਨ। ਇਸ ਵਾਰ ਵੀ ਅੱਜ 10 ਜੁਲਾਈ ਵਾਲੇ ਦਿਨ, 26 ਹਾੜ ਵਾਲੇ ਦਿਨ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੰਮ੍ਰਿਤ ਵੇਲੇ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾ ਕਰਕੇ ਬਾਹਰ ਖੁੱਲ੍ਹੇ ਦੀਵਾਨ ਸਜੇ ਨੇ। ਸਜੇ ਹੋਏ ਦੀਵਾਨਾਂ ਵਿੱਚ ਢਾਡੀ ਜਥੇ, ਕਵੀਸ਼ਰ ਸਾਹਿਬਾਨ, ਕਥਾਵਾਚਕ ਸਾਹਿਬਾਨ ਆਪ ਸਰਬੱਤ ਸੰਗਤਾਂ ਨੂੰ ਗੁਰੂ ਕੇ ਪਾਵਨ ਇਤਿਹਾਸ ਨਾਲ ਜੋੜ ਰਹੇ ਹਨ। ਇਹ ਤੋਂ ਇਲਾਵਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਆਈਸਕ੍ਰੀਮਾਂ ਦੇ ਲੰਗਰ, ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਹਨ। ਆਪ ਸਰਬੱਤ ਸੰਗਤਾਂ ਦੇ ਭਲੇ ਵਾਸਤੇ ਅਰਦਾਸ ਬੇਨਤੀ ਹੈ, ਸਤਿਗੁਰ ਪਾਤਸ਼ਾਹ ਕਿਰਪਾ ਕਰੇ, ਆਪ ਸਰਬੱਤ ਸੰਗਤਾਂ ਨੂੰ ਗੁਰੂ ਘਰ ਵੱਲੋਂ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।